ਤੁਸੀਂ ਦੇਖ ਲਈ ਜੀ ਮੈਕਸ 24 ਪੰਜਾਬ న్యూਸ ਚੈਨਲ ਸਾਡੇ ਚੰਨੂ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਹਰ ਦਿਨ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਮੇਰਾ ਘਰ ਮੇਰਾ ਮਾਨ ਸਕੀਮ ਤਰਨਤਾਰਨ ਦੇ ਵਿੱਚ ਇੱਕ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਮੁੱਖ ਮਹਿਮਾਨ ਵਜੋਂ ਪਹੁੰਚੇ ਪੰਜਾਬ ਸਰਕਾਰ ਵੱਲੋਂ ਲੋਕਾਂ ਲਈ ਚਲਾਈ ਜਾ ਰਹੀ ਮੇਰਾ ਘਰ ਮੇਰਾ ਮਾਨ ਸਕੀਮ ਦੀ ਸ਼ੁਰੂਆਤ ਅੱਜ ਤਰਨਤਾਰਨ ਤੋਂ ਕੀਤੀ ਗਈ ਜ਼ਿਲ੍ਹਾ ਪਦਰੀ ਸਮਾਗਮ ਵਿੱਚ ਪੰਜਾਬ ਦੇ ਕਾਬਨੇ ਕ ਮੰਤਰੀ ਹਰਦੀਪ ਸਿੰਘ ਮੁੰਡਿਆ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਨੇ ਕਿਹਾ ਕਿ ਅਜ ਤਰ੍ਹਾਂ ਅੰਤਰਨ ਦੇ 11 ਪਿੰਡਾਂ ਦੇ ਭੈਣ ਭਰਾਵਾਂ ਨੂੰ ਬੁਲਾ ਕੇ ਪ੍ਰਾਪਰਟੀ ਕਾਰਡ ਸਰਟੀਫਿਕੇਟ ਦਿੱਤੇ ਗਏ ਨੇ। ਲੋਕਾਂ ਨੂੰ ਪਹਿਲਾਂ ਜੋ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਹੁਣ ਉਹਨਾਂ ਤੋਂ ਛੁਟਕਾਰਾ ਮਿਲ ਗਿਆ। ਲੋਕ ਹੁਣ ਆਪਣੀ ਜਾਇਦਾਦ ਵੇਚ ਸਕਦੇ ਹਨ। ਹੁਣ ਤੋਂ ਉਹਨਾਂ ਕੋਲ ਮਾਲਕੀ ਅਧਿਕਾਰ ਹਨ। ਉਹ ਸੁਨੋ ਵੇਚ ਸਕਦੇ ਹਨ ਕਰਜ਼ਾ ਲੈ ਸਕਦੇ ਹਨ ਅਤੇ ਇਥੋਂ ਤੱਕ ਹੋਰ ਰਜਿਸਟਰ ਕਰਾ ਸਕਦੇ ਹਨ ਜੋ ਉਹਨਾਂ ਕੋਲ ਨਹੀਂ ਸੀ ਤੁਸੀਂ ਦੇਖੋ ਨਿਊਜ਼ ਡੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਦੇਖੋ ਸਰਦਾਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੋ ਸਰਕਾਰ ਪੰਨ ਤੋਂ ਪਹਿਲਾਂ ਗਰੰਟੀਆਂ ਦਿੱਤੀਆਂ ਸੀ ਉਹ ਗਰੰਟੀਆਂ ਵੀ ਪੂਰੇ ਜ਼ੋਰ ਨਾਲ ਪੂਰੀਆਂ ਕੀਤੀਆਂ ਜਿਹੜੀ ਇੱਕ ਗਰੰਟੀ ਰਹਿ ਗਈ ਆ ਭੈਣਾਂ ਨੂੰ 1000 ਰੁਪਏ ਦੇਣ ਦੀ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ 26 ਤੋਂ ਪਹਿਲਾਂ ਪਹਿਲਾਂ ਉਹ ਵੀ ਗਰੰਟੀ ਪੂਰੀ ਕਰ ਦਿੱਤੀ ਜਾਊਗੀ ਤੇ ਜਿਹੜੀਆਂ ਗਰੰਟੀਆਂ ਨਹੀਂ ਵੀ ਦਿੱਤੀਆਂ ਉਹ ਵੀ ਪੂਰੀਆਂ ਕੀਤੀਆਂ ਜਿਵੇਂ ਹੁਣ ਆ ਮੇਰਾ ਘਰ ਮੇਰਾ ਮਾਣ ਜਿਹੜਾ ਲੋਕਾਂ ਦੇ ਨਾਂ ਥਾਂ ਹੋ ਜਾਣਾ ਇਹ ਵੀ ਗਰੰਟੀ ਦੇ ਵਿੱਚ ਨਹੀਂ ਹੀ ਜਿਆ ਨਹਿਰੀ ਪਾਣੀ ਉਹ ਵੀ ਗਰੰਟੀ ਦੇ ਵਿੱਚ ਨਹੀਂ ਹੋਰ ਕਈ ਕੰਮ ਜਿਹੜੇ ਆਪਾਂ ਗਿਣ ਲੱਗੇ ਤੇ ਮੈਨੂੰ ਲੱਗਦਾ 1 ਘੰਟਾ ਲੱਗ ਜੂਗਾ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ ਇਹਦੇ ਚ ਇਹ ਆ ਜੇ ਕਿਸੇ ਦੀ ਜ਼ਮੀਨ ਕਿਤੇ ਬੈਂਕ ਤੋਂ ਕਰਜ਼ਾ ਲੈਣ ਲਈ ਉਹਨੂੰ ਲੋੜ ਪੈਂਦੀ ਸੀ ਉਹ ਨਾਂ ਦੀ ਜ਼ਮੀਨ ਹੀ ਉਹਦੇ ਤੇ ਨਾ ਕੋ ਲੋਨ ਮਿਲਦਾ ਸੀ ਜੇ ਕਿਹਨੇ ਕਿਤੇ ਖੁੱਲੇ ਥਾਂ ਤੇ ਜਾ ਕੇ ਆਪਦਾ ਘਰ ਬਣਾਉਣਾ ਜਾਂ ਦੂਜੇ ਸ਼ਹਿਰ ਜਾਣਾ ਹੁੰਦਾ ਸੀ ਜੇ ਉਹਨੂੰ ਉਹ ਜਗ੍ਹਾ ਵੇਚਣੀ ਲੋੜ ਪੈਣੀ ਤੇ ਉਹ ਜਗ੍ਹਾ ਵੀ ਵਿਕਣੀ ਜੇ 1 ਰੁਪਏ ਦੀ ਹੈ ਤੇ ਉਹ 25 ਪੈਸਿਆਂ ਚ ਵਿਕਣੀ ਹੁਣ ਅੱਜ ਜਿਹੜੀ ਰਿਸ਼ਤੀ ਬਣ ਗਈ ਆ ਇਹਨਾਂ ਪਰਿਵਾਰਾਂ ਦੀ ਇਹਨਾਂ ਘਰਾਂ ਦੀ ਉਹਦੇ ਨਾਲ ਬੜਾ ਵੱਡਾ ਬੈਨੀਫਿਟ ਹੋਣਾ ਆਪਦੇ ਜਿਹੜਾ ਘਰ ਆ ਬੰਦਾ ਮਾਣਨਾ ਇੱਕ ਟੋਕ ਕੇ ਆਪਦੇ ਬੱਚਿਆਂ ਦੀ ਪੜ੍ਹਾਈ ਲਈ ਲੋਨ ਲੈ ਸਕਦਾ ਆਪਦੇ ਬੱਚਿਆਂ ਨੂੰ ਵਿਦੇਸ਼ ਜਾਂ ਕੋਈ ਪੜ੍ਹਾਈ ਕਰਾਉਣ ਲਈ ਕਿੱਥੇ ਵੀ ਲੋੜ ਪੈਂਦੀ ਆ ਇੱਥੇ ਜਗ੍ਹਾ ਤੇ ਲੋਨ ਮਿਲ ਜੂਗਾ ਜੇ ਕਿਸੇ ਨੇ ਕੋਈ ਕਾਰੋਬਾਰ ਕਰਨਾ ਕਾਰੋਬਾਰ ਵੀ ਉਸ ਜਗ੍ਹਾ ਤੇ ਹੋ ਸਕਦਾ ਜਿਹੜੀ ਜਗ੍ਹਾ ਦੀ ਰਿਸ਼ਤੀ ਆ ਇੱਥੇ ਆਬਾਦੀ ਦੇ ਜਾਂ ਲਾਲਕੀਰਤ ਦੇ ਅੰਦਰ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਵੀ ਜਿਹੜੇ ਨਗਰ ਕੌਂਸਲ ਚ ਜਾਂ ਜਿਹੜੇ ਤਹਿਸੀਲੇ ਬਿਲਕੁਲ ਉਹਨਾਂ ਦੇ ਰਿਕਾਰਡ ਹੀ ਨਹੀਂ ਹੈਗੇ ਲਾਲਕੀਰ ਦੇ ਅੰਦਰ ਉਹੀ ਨਿਸ਼ਾਨੀਆਂ ਐ ਇਹ ਹੁਣ ਬੇਨਤੀਆਂ ਹੋ ਕੇ ਪ੍ਰੋਪਰ ਜਿੰਨੀ ਜਗ੍ਹਾ ਉਨੀ ਜਗ੍ਹਾ ਦੇ ਮਾਲਕੀ ਹੱਕ ਮਿਲ ਜਾਣਗੇ لوک ماننا ਕਹਿਣਗੇ ਵੀ ਮੇਰਾ ਘਰ ਮੇਰਾ ਮਾਣ ਆ ਸਰਦਾਰ ਭਗਵੰਤ ਸਿੰਘ ਮਾਨ ਸਾਡਾ ਮਾਣ ਹੈ ਅੱਜ ਗੁਰੂ ਸਾਹਿਬ ਦੀ ਧਰਤੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਤਨ ਤਨ ਵਿਖੇ ਪਹੁੰਚਿਆ ਸੋ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਉਂਕਿ ਲੋਕਾਂ ਨੇ ਮੰਗ ਕੀਤੀ ਸੀ ਕਿ ਮੇਰਾ ਘਰ ਸਾਡੇ ਜਿਹੜੇ ਘਰ ਹੈ ਲਾਲ ਕਿ ਜੇ ਅੰਦਰ ਸਾਡੇ ਨਾਮ ਤੇ ਨਹੀਂ ਤੇ ਮਾਨ ਸਾਹਿਬ ਨੇ ਵਾਦਾ ਕੀਤਾ ਸੀ ਕਿ ਮੇਰਾ ਘਰ ਮੇਰੇ ਨਾਮ ਤੇ ਜਰੂਰ ਹੋਊਗਾ ਤੁਹਾਡਾ ਇਹ ਸਾਰੀਆਂ ਪ੍ਰੋਬਲਮ ਦਾ ਹੱਲ ਜਿਹੜਾ ਜਰੂਰ ਕਰਾਂਗੇ ਸੋ ਅੱਜ ਸ਼ੁਰੂਆਤ ਗੁਰੂ ਸਾਹਿਬ ਦੀ ਧਰਤੀ ਤਨਤਨ ਵਿਖੇ ਕੀਤੀ ਗਈ ਹੈ ਜਿਹੜੇ ਮੇਰੇ ਨਾਲ ਮੇਰੇ ਵੱਡੇ ਵੀ ਨਾਲਜੀਤ ਸਿੰਘ ਪੁੱਲਰ ਸਕੱਮਟ ਮੰਤਰੀ ਪੰਜਾਬ ਫਰਮੇਸ਼ ਸਿੰਘ ਸੰਧੂ ਜੋ ਤਨਤਨ ਤੋਂ ਹਲਕਾ ਇੰਚਾਰਜ ਨੇ ਜੋ ਪ੍ਰਮਾਤਮਾ ਕਿਰਪਾ ਕਰਨ ਜਲਦੀ ਐਮਐਨਏ ਬੰਦ ਸੋ ਅੱਜ ਅਸੀਂ ਇੱਥੇ ਸਾਰੇ ਹੀ 11 ਪਿੰਡਾਂ ਦੇ ਭੈਣ ਭਰਾਵਾਂ ਨੂੰ ਬੁਲਾ ਕੇ ਉਹਨਾਂ ਨੂੰ ਇਸ ਜਿਹੜਾ ਸਰਟੀਫਿਕੇਟ ਦਿੱਤਾ ਗਿਆ ਕਿ ਉਹਨਾਂ ਨੂੰ ਸੰਪਤੀ ਕਾਰਡ ਮਿਲ ਗਿਆ ਜਿਹਦੇ ਨਾਲ ਉਹ ਆਪਣੀਆਂ ਜਿੰਨੀਆਂ ਵੀ ਕੁਈ ਪ੍ਰੋਬਲਮ ਨਹੀਂ ਅਸੀਂ ਉਸ ਤੋਂ ਆ ਜਿਹੜਾ ਨੂੰ ਸਿਤਕਾਰਾ ਮਿਲਿਆ ਹਲਤੋਂ ਵੱਡਾ ਸਿਤਕਾਰਾ ਜਦੋਂ ਵੀ ਕੋਈ ਬਾਉਂਡਰੀ ਵਾਰ ਕਰਦਾ ਸੀ ਘਰ ਦੀ ਸ਼ੁਰੂਆਤ ਕਰਦੀ ਸੀ ਜਰੂਰ ਗਾਉਂਡੀ ਨਾਲ ਲੜਾਈ ਪੈਂਦੀ ਨਾ ਉਹਨੂੰ ਵੇਚ ਸਕਦਾ ਸੀ ਨਾ ਹੀ ਉਹਦੇ ਕੋਈ ਮਾਲਕੀ ਹੱਕ ਹੁੰਦਾ ਸੀ ਅੱਜ ਤੋਂ ਇਹਨਾਂ ਦਾ ਮਾਲਕੀ ਹੱਕ ਹੈ ਇਹ ਇਹਨੂੰ ਵੇਚ ਸਕਦੇ ਆ ਤੇ ਲੋਨ ਲੈ ਸਕਦੇ ਆ ਸੋ ਇਹਦੇ ਨਾਲ ਜਿਹੜੀਆਂ ਰਿਸ਼ਤੀਆਂ ਇਹਨਾਂ ਦੀ ਰਿਸ਼ਤੀ ਨਹੀਂ ਹੁੰਦੀ ਸੀ ਹੁਣ ਰਿਸ਼ਤੀ ਕਰਵਾ ਸਕਦੇ ਆ ਸੋ ਮੈਂ ਅੱਜ ਤਣਤਣ ਦੇ ਨਾਲ ਪੂਰੇ ਪੰਜਾਬ ਦੇ ਉਹ ਭੈਣ ਭਰਾਵਾਂ ਨੂੰ ਉਹਨਾਂ ਬਜ਼ੁਰਗਾਂ ਨੂੰ ਮੁਬਾਰਕ ਦਿਨਾ ਜਿਹੜੇ ਲਾਲਕੀ ਦੇ ਅੰਦਰ bina ਮਾਲਕੀ ਤੋਂ ਰਹ ਰਹੇ ਸੀ ਅੱਜ ਤੋਂ ਜਰੂਰ ਮਾਲਕ ਬਣ ਗਏ ਨੇ ਸਾਰਿਆਂ ਨੂੰ ਮੈਂ ਮੁਬਾਰਕਵਾ ਦਿਨਾ ਸੋ ਮੈਂ ਮੁੱਖ ਮੰਤਰੀ ਸਰਦਾਰ ਪੁਜਨ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਪੰਜਾਬ ਦੇ ਹਰ ਦੁੱਖ ਸੁੱਖ ਦੇ ਵਿੱਚ ਖੜੇ ਹੁੰਦੇ ਨੇ ਜਦੋਂ ਵੀ ਕੋਈ ਪ੍ਰੋਬਲਮ ਪੰਜਾਬ ਦੇ ਲੋਕ ਸਰਦਾਰ ਪੁਜਨ ਸਿੰਘ ਮਾਨ ਜੀ ਕੋ ਲੈ ਕੇ ਜਾਂਦੇ ਆ ਤੇ ਉਹ ਪੂਰੀ ਕਰਦੇ ਆ ਸੋ ਅੱਜ ਮੈਂ ਤੁਨ ਤੁਨ ਸਾਹਿਬ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਵਾ ਦਿਦਾ ਪੂਰੇ ਪੰਜਾਬ ਚ ਕਿਦੋਂ ਤੱਕ ਇੰਪਲੀਮੈਂਟ ਹੋ ਜਾਏਗਾ ਹਾਂ ਪੂਰੇ ਪੰਜਾਬ ਚ ਬਹੁਤ ਜਲਦੀ ਸ਼ੁਰੂਆਤ ਤੱਕ ਹੋ ਗਈ ਹੈ ਹਰ ਰੋਜ਼ ਕਿਤਨਾ ਕੀਤੇ ਜਿਹੜੀ ਇਹਦੀ ਸ਼ੁਰੂਆਤ ਕਿਉਂਕਿ ਇਹਦਾ ਕਾਫੀ ਲੰਬਾ ਪ੍ਰੋਸੀਜਰ ਹੈ ਸਾਰਿਆਂ ਦੀ ਮੰਤੀ ਕਰਨੀ ਸਾਰੇ ਕੰਨੇ-ਕੰਨੇ ਕਰਦਾ ਆਧਾਰ ਕੜ ਲੈਣਾ ਪੂਰੇ ਪ੍ਰਵਾਹ ਦੀ ਸਹਿਮਤੀ ਨਾਲ ਇੱਕੋ ਕੰਪਿਊਟਰ ਦੇ ਵਿੱਚ ਫੀਡ ਕਰਨਾ ਤੇ ਉਹ ਸਾਰਾ ਕਰਕੇ ਹਰ ਜਿਨ੍ਹਾਂ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ ਜਲਦੀ ਅੱਜ ਇੱਥੇ ਕੀਤੀ ਹੈ ਹਰ ਹਫਤੇ ਹਰ 10 ਦਾ ਹਰ ਮਹੀਨੇ ਕਿਤਨਾ ਕੀਤੇ ਸੇ ਸਰਕਾਰ ਦੇ ਵਿੱਚ ਆਪਾਂ ਹਰ ਇੱਕ ਨੂੰ ਇਹ ਜਿਹੜੇ ਮਾਲਕੀਆ ਪੱਖ ਦੇ ਕੇ ਸਰਿਸਕ ਸਕੀਮ ਜਿਹੜੀ ਸ਼ਹਿਰਾਂ 'ਚ ਲਾਗੂ ਹੋ ਗਈ ਨਾ ਪਿੰਡਾਂ 'ਚ ਨਹੀਂ ਲਾਲ ਕੀ ਦੇ ਅੰਦਰ ਜਿੱਥੇ ਵੀ ਤਾਂ ਸ਼ਹਿਰਾਂ ਦੇ ਵੀ ਪਿੰਡਾਂ ਦੇ ਵੀ ਜਿਹੜੇ ਜਿਨਾ ਰਹ ਰਹੇ ਐ ਮਾਲਕ ਨਹੀਂ ਆ ਗਏ ਨਾਮ ਦੇ ਮਾਲਕ ਹੈ ਜੀ ਇਹ ਸਰਦਾਰ ਤਰਸੇਮ ਸਿੰਘ ਦਾ ਘਰ ਹੈ ਅਮਿੰਦਰ ਸਿੰਘ ਦਾ ਘਰ ਹੈ ਪਰ ਜਦੋਂ ਕੋਈ ਲੋਨ ਲੈਣਾ ਹੁੰਦਾ ਜਾਂ ਕਿਸੇ ਨੂੰ ਪੁੱਛਦੇ ਵੀ ਭਾਈ ਤੇਰਾ ਕੋਈ ਮਾਲਕੀ ਦਾ ਕਾਗਜ਼ ਦਿਖਾ ਦਿਓ ਕਿਸੇ ਕੋਲ ਕੋਈ ਕਾਗਜ਼ ਨਹੀਂ ਨਿਕਲਦਾ ਸੋ ਇਹ ਬਹੁਤ ਵੱਡਾ ਕੰਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਸਾਡੀ ਸਰਕਾਰ ਨੇ ਕੀਤਾ ਸੋ ਇਹ ਕਿਉਂਕਿ ਲੋਨ ਲੈ ਸਕਦੇ ਆ ਵੇਚ ਸਕਦੇ ਆ ਰਿਸ਼ਕੀਆਂ ਕਰਾ ਸਕਦੇ ਆ ਸੋ ਲੋਕਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਜਦੋਂ ਇਹਨਾਂ ਨੂੰ ਜਿਹੜਾ ਨੂੰ ਮਿਲੇ ਸਰਟੀਫਿਕੇਟ ਆਪਾਂ ਮਿਲ ਕੇ ਦੇਖਿਆ ਕਿ ਕਿੰਨੇ ਖੁਸ਼ ਨੇ ਲੋਕ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅੱਜ ਅਸੀਂ ਅਸਲੀ ਮਾਲਕ ਅੱਜ ਬਣੇ ਸੰਧੂ ਸਾਹਿਬ ਨੂੰ ਕਦੋਂ ਐਲਾਨ ਕਰ ਰਹੇ ਜੀ ਉਮੀਦਵਾਰ ਸੰਧੂ ਸਾਹਿਬ ਉਮੀਦਵਾਰ ਹੀ ਹੈ ਜੀ ਜਦੋਂ ਹਲਕਾ ਇੰਚਾਰਜ ਬਣ ਗਏ ਉਮੀਦਵਾਰ ਨੇ ਕੰਮ ਕਰ ਰਹੇ ਨੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਨੇ ਸੋ ਇਹ ਵੀ ਸ਼ੁਰੂਆਤ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਕਿ ਮੇਰੇ ਹਲਕੇ ਤੋਂ ਹੀ ਇਹ ਸ਼ੁਰੂਆਤ ਕੀਤੀ ਜਾਵੇ ਨਾਲ ਦੀ ਨਾਲ ਅੱਜ ਬਹੁਤ ਵੱਡਾ ਜਿਹੜਾ 10 ਲੱਖ ਦਾ ਬੀਮਾ ਉਹਦੀ ਵੀ ਸ਼ੁਰੂਆਤ ਕਰਨ ਜਾ ਰਹੇ ਨੇ ਤੋ ਹਲਕੇ ਨੂੰ ਤੇ ਜਦੋਂ ਹਜੇ ਐਮਐਲਏ ਬਣੇ ਨਹੀਂ ਤੇ ਭਾਗਾ ਭਰਿਆ ਹਲਕੇ ਨੂੰ ਲੋਕਾਂ ਦੀ ਹਰ ਮੁਸ਼ਕਲ ਦਾ ਹੱਲ ਕਰ ਰਹੇ ਨੇ ਹਰ ਪਿੰਡ ਦੀ ਲਿੰਕ ਸੜਕ ਬਣਾਵਾ ਕੇ ਦੇ ਰਹੇ ਨੇ ਪੰਚਾਇਤਾਂ ਨਾਲ ਹਰ ਕੰਮ ਸ਼ੁਰੂਆਤ ਕਰਨ ਜਾ ਰਹੇ ਨੇ ਸੋ ਮੇਰੇ ਨਾਲ ਟ੍ਰਾਂਸਫਰ ਮਿਸਟਰ ਨੇ ਇਹਨਾਂ ਕੋ ਵੀ ਜੋ ਵੀ ਅੱਜ ਮੰਗ ਕਰਨਗੇ ਇਹਨਾਂ ਦਾ ਮੰਗਾਂ ਪੂਰੀਆਂ ਹੋਣਗੀਆਂ ਸੋ ਮੈਂ ਇਹਨਾਂ ਨੂੰ ਅਡਵਾਂਸ ਦੇ ਵਿੱਚ ਤੁਹਾਡੇ ਚੈਨਲ ਜਰੀਏ ਮੁਬਾਰਕਵਾ ਦਿਨਾ ਤੇ ਤਨਤਾਂ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਸਰਕਾਰ ਪਰਮਾਤਮਾ ਦੀ ਕਿਰਪਾ ਨਾਲ ਨੇਂਦਾਨੇ ਬਣ ਕੇ ਸੇਵਾਦਾਰ ਬਣ ਕੇ ਅਸੀਂ ਜਦੋਂ ਦੀ ਸਰਕਾਰ ਬਣੀ ਹੈ ਸੇਵਾ ਨਿਭਾਈ ਆ ਪਿੱਛੇ ਦੇਖਿਆ ਹੜਾ ਦੇ ਵਿੱਚ ਵੀ ਸਾਡੇ ਸਾਰੇ ਮਨਿਸਟਰ ਸਾਹਿਬ ਲਾਲਜੀਤ ਭੁੱਲਰ ਜੀ ਤਾਲੀਵਾਲ ਸਾਹਿਬ ਲਾਲਚੰਦ ਕਰਕੇ ਹਰ ਵਰਕਰ ਸੰਧੂ ਸਾਹਿਬ ਉਹਨੇ ਸਾਰੇ ਅਸੀਂ ਜਿਹੜੀ ਹਰ ਪੀੜਤ ਪਰਿਵਾਰਾਂ ਦੀ ਵੀ ਸੇਵਾ ਕਰਦੇ ਰਹੇ ਸੋ ਅੱਜ ਮੈਂ ਜ਼ਰੂਰ ਬੇਨਤੀ ਕਰਦਾ ਹਲਕੇ ਦੇ ਲੋਕਾਂ ਨੂੰ ਕਿ ਅਮਨ ਸਿੰਘ ਸੰਧੂ ਸਾਡੇ ਭਰਾ ਨੂੰ ਜਿਹੜੇ ਜਦੋਂ ਪਰਮਾਤਮਾ ਕਿਰਪਾ ਕਰਦਾ ਟਿਕਟ ਮਿਲਦੀ ਹੈ ਤੇ ਇਸ ਤਰ੍ਹਾਂ ਵੀ ਸਾਰਾ ਕੰਮ ਇੱਕ ਪਾਸੇ ਹੀ ਇੱਕ ਤਰਫਾ ਹੀ ਹੋ ਜਾਵੇ ਤੇ ਨਜ਼ਾਰਾ ਆ ਜਾਏ 19 ਸਪੀਡ ਨਾਲ ਕਿਉਂਕਿ ਟਾਈਮ ਥੋੜਾ ਸਾਲ ਸਵਾਸਾ ਰਹਿ ਗਿਆ ਜਿੰਨੀ ਵੱਟ ਵੱਟ ਵੋਟੇ ਪੈਣਗੀਆਂ ਉਸ ਤੋਂ ਕਈ ਗੁਣਾ ਵੱਧ ਜਿਹੜੇ ਕੰਮਾਂ ਦੀ ਸਪੀਡ ਹੈ ਰੱਖਣ ਦੀ ਸਪੀਡ ਨਾਲੋਂ ਕੰਮ ਕਰਾਵਾਂਗੇ ਹਾਂ ਜੀ ਮੰਨਦਾ ਹਾਂ